ਖੁਸ਼ਹਾਲ ਤੇ ਸਿਹਤਮੰਦ Pregnancy ਲਈ ਜ਼ਰੂਰੀ ਸਿਹਤ ਸੁਝਾਅ। Pregnancy ਵਿੱਚ ਮਾਂ ਤੇ ਬੱਚਾ ਦੋਵੇਂ ਦੀ ਤੰਦਰੁਸਤੀ ਨੂੰ ਯਕੀਨੀ ਬਣਾਉਣ ਲਈ ਵਿਸ਼ੇਸ਼ ਦੇਖਭਾਲ ਤੇ ਧਿਆਨ ਦੀ ਲੋੜ ਹੁੰਦੀ ਹੈ। ਆਓ ਅੱਜ ਅਸੀਂ ਗੱਲ ਕਰਦੇ ਹਾਂ ਗਰਭ ਅਵਸਥਾ ਦੌਰਾਨ ਔਰਤਾਂ ਨੂੰ ਕੀ ਕਰਨਾ ਚਾਹੀਦਾ ਹੈ। ਰੋਜ਼ਾਨਾ ਘੱਟ ਤੋਂ ਘੱਟ 8 ਤੋਂ 10 ਗਲਾਸ ਪਾਣੀ ਪੀ ਕੇ ਹਾਈਡਰੇਟ ਰਹਿਣਾ ਬਹੁਤ ਜ਼ਰੂਰੀ ਹੈ। ਫੋਲਿਕ ਐਸਿਡ, ਆਇਰਨ ਤੇ ਕੈਲਸ਼ੀਅਮ ਨਾਲ ਭਰਪੂਰ ਸੰਤੁਲਿਤ ਭੋਜਨ ਸਿਹਤ ਲਈ ਸਭ ਤੋਂ ਜ਼ਿਆਦਾ ਇਹਨਾਂ ਦਿਨਾਂ 'ਚ ਜ਼ਰੂਰੀ ਹੁੰਦਾ ਹੈ। ਨਿਯਮਿਤ ਤੌਰ ਤੇ ਕਸਰਤ ਕਰੋ, ਪਰ ਉੱਚ ਪ੍ਰਭਾਵ ਵਾਲੀਆਂ ਗਤੀਵਿਧੀਆਂ ਤੋਂ ਬਚੋ। ਜਿਸ ਵਿੱਚ ਤੁਸੀਂ ਕੰਫਰਟੇਬਲ ਹੋਵੋ, ਉਹੀ ਕਸਰਤ ਤੁਸੀਂ ਕਰ ਸਕਦੇ ਹੋ। ਜ਼ਰੂਰੀ ਹੈ 8 ਘੰਟੇ ਦੀ ਨੀਂਦ ਤੇ ਆਰਾਮ ਕਰੋ ਜਦੋਂ ਤੁਹਾਨੂੰ ਆਪਣਾ ਸਰੀਰ ਥੋੜਾ ਜਿਹਾ ਵੀ ਟਾਇਰਡ ਮਹਿਸੂਸ ਹੋਵੇ। ਸਿਗਰਟ, ਐਲਕੋਹਲ ਤੇ ਕੈਫੀਨ ਤੋਂ ਦੂਰ ਰਹੋ, ਕਿਉਂਕਿ ਇਹ ਬੱਚੇ ਦੀ ਸਿਹਤ ਲਈ ਤੇ ਤੁਹਾਡੀ ਆਪਣੀ ਸਿਹਤ ਲਈ ਵੀ ਹਾਨੀਕਾਰਕ ਹੋ ਸਕਦਾ ਹੈ। ਸਭ ਤੋਂ ਜ਼ਰੂਰੀ ਹੈ ਤਣਾਅ ਤੋਂ ਦੂਰ ਰਹਿਣਾ। ਤਣਾਅ ਤੋਂ ਰਾਹਤ ਲਈ ਜਨਮ ਤੋਂ ਪਹਿਲਾਂ ਤੁਹਾਨੂੰ ਬੱਚੇ ਦੇ ਜੋ ਜਨਮ ਹੋਣ ਵਾਲਾ ਹੈ ਉਸ ਤੋਂ ਪਹਿਲਾਂ yoga ਕਰੋ, ਮੈਡੀਟੇਸ਼ਨ ਕਰੋ ਤੇ ਆਪਣੇ ਆਪ ਨੂੰ ਹਮੇਸ਼ਾ ਹੀ ਹਾਈਡਰੇਟ ਰੱਖੋ ਤੇ ਕਾਮ ਮਾਈਂਡ ਨਾਲ ਹਰ ਇੱਕ ਚੀਜ਼ ਸੋਚੋ। ਰੈਗੂਲਰ ਚੈੱਕਅਪਸ ਵੀ ਇਹਨਾਂ ਦਿਨਾਂ 'ਚ ਜ਼ਰੂਰੀ ਨੇ। ਡਾਕਟਰ ਦੀ ਸਲਾਹ ਦੀ ਪਾਲਣਾ ਸਭ ਤੋਂ ਜ਼ਰੂਰੀ ਮੰਨੀ ਜਾਂਦੀ ਹੈ ਤੇ ਆਪਣੀ ਡਾਈਟ ਵਿੱਚ ਵਿਟਾਮਿਨ ਦੇ ਜੋ ਨਾਲ ਭਰਪੂਰ ਖੁਰਾਕ ਹੋਵੇ ਉਸ ਨੂੰ ਜ਼ਰੂਰ ਸ਼ਾਮਿਲ ਕਰੋ ਤੇ ਆਪਣੀ ਹੈਲਥ ਦਾ ਖਾਸ ਧਿਆਨ ਰੱਖੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਖੁਸ਼ਹਾਲ ਤੇ ਸਿਹਤਮੰਦ Pregnancy ਲਈ ਜ਼ਰੂਰੀ ਸਿਹਤ ਸੁਝਾਅ। Pregnancy ਵਿੱਚ ਮਾਂ ਤੇ ਬੱਚਾ ਦੋਵੇਂ ਦੀ ਤੰਦਰੁਸਤੀ ਨੂੰ ਯਕੀਨੀ ਬਣਾਉਣ ਲਈ ਵਿਸ਼ੇਸ਼ ਦੇਖਭਾਲ ਤੇ ਧਿਆਨ ਦੀ ਲੋੜ ਹੁੰਦੀ ਹੈ। ਆਓ ਅੱਜ ਅਸੀਂ ਗੱਲ ਕਰਦੇ ਹਾਂ ਗਰਭ ਅਵਸਥਾ ਦੌਰਾਨ ਔਰਤਾਂ ਨੂੰ ਕੀ ਕਰਨਾ ਚਾਹੀਦਾ ਹੈ। ਰੋਜ਼ਾਨਾ ਘੱਟ ਤੋਂ ਘੱਟ 8 ਤੋਂ 10 ਗਲਾਸ ਪਾਣੀ ਪੀ ਕੇ ਹਾਈਡਰੇਟ ਰਹਿਣਾ ਬਹੁਤ ਜ਼ਰੂਰੀ ਹੈ। ਫੋਲਿਕ ਐਸਿਡ, ਆਇਰਨ ਤੇ ਕੈਲਸ਼ੀਅਮ ਨਾਲ ਭਰਪੂਰ ਸੰਤੁਲਿਤ ਭੋਜਨ ਸਿਹਤ ਲਈ ਸਭ ਤੋਂ ਜ਼ਿਆਦਾ ਇਹਨਾਂ ਦਿਨਾਂ 'ਚ ਜ਼ਰੂਰੀ ਹੁੰਦਾ ਹੈ। ਨਿਯਮਿਤ ਤੌਰ ਤੇ ਕਸਰਤ ਕਰੋ, ਪਰ ਉੱਚ ਪ੍ਰਭਾਵ ਵਾਲੀਆਂ ਗਤੀਵਿਧੀਆਂ ਤੋਂ ਬਚੋ। ਜਿਸ ਵਿੱਚ ਤੁਸੀਂ ਕੰਫਰਟੇਬਲ ਹੋਵੋ, ਉਹੀ ਕਸਰਤ ਤੁਸੀਂ ਕਰ ਸਕਦੇ ਹੋ। ਜ਼ਰੂਰੀ ਹੈ 8 ਘੰਟੇ ਦੀ ਨੀਂਦ ਤੇ ਆਰਾਮ ਕਰੋ ਜਦੋਂ ਤੁਹਾਨੂੰ ਆਪਣਾ ਸਰੀਰ ਥੋੜਾ ਜਿਹਾ ਵੀ ਟਾਇਰਡ ਮਹਿਸੂਸ ਹੋਵੇ। ਸਿਗਰਟ, ਐਲਕੋਹਲ ਤੇ ਕੈਫੀਨ ਤੋਂ ਦੂਰ ਰਹੋ, ਕਿਉਂਕਿ ਇਹ ਬੱਚੇ ਦੀ ਸਿਹਤ ਲਈ ਤੇ ਤੁਹਾਡੀ ਆਪਣੀ ਸਿਹਤ ਲਈ ਵੀ ਹਾਨੀਕਾਰਕ ਹੋ ਸਕਦਾ ਹੈ। ਸਭ ਤੋਂ ਜ਼ਰੂਰੀ ਹੈ ਤਣਾਅ ਤੋਂ ਦੂਰ ਰਹਿਣਾ। ਤਣਾਅ ਤੋਂ ਰਾਹਤ ਲਈ ਜਨਮ ਤੋਂ ਪਹਿਲਾਂ ਤੁਹਾਨੂੰ ਬੱਚੇ ਦੇ ਜੋ ਜਨਮ ਹੋਣ ਵਾਲਾ ਹੈ ਉਸ ਤੋਂ ਪਹਿਲਾਂ yoga ਕਰੋ, ਮੈਡੀਟੇਸ਼ਨ ਕਰੋ ਤੇ ਆਪਣੇ ਆਪ ਨੂੰ ਹਮੇਸ਼ਾ ਹੀ ਹਾਈਡਰੇਟ ਰੱਖੋ ਤੇ ਕਾਮ ਮਾਈਂਡ ਨਾਲ ਹਰ ਇੱਕ ਚੀਜ਼ ਸੋਚੋ।
ਰੈਗੂਲਰ ਚੈੱਕਅਪਸ ਵੀ ਇਹਨਾਂ ਦਿਨਾਂ 'ਚ ਜ਼ਰੂਰੀ ਨੇ। ਡਾਕਟਰ ਦੀ ਸਲਾਹ ਦੀ ਪਾਲਣਾ ਸਭ ਤੋਂ ਜ਼ਰੂਰੀ ਮੰਨੀ ਜਾਂਦੀ ਹੈ ਤੇ ਆਪਣੀ ਡਾਈਟ ਵਿੱਚ ਵਿਟਾਮਿਨ ਦੇ ਜੋ ਨਾਲ ਭਰਪੂਰ ਖੁਰਾਕ ਹੋਵੇ, ਉਸ ਨੂੰ ਜ਼ਰੂਰ ਸ਼ਾਮਿਲ ਕਰੋ ਤੇ ਆਪਣੀ ਹੈਲਥ ਦਾ ਖਾਸ ਧਿਆਨ ਰੱਖੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.